ਸੋ ਵਾਕਈ ਬਹੁਤ ਵੱਡਾ ਸਾਡੇ ਮੁਹੱਲੇ ਨੂੰ ਕੀ ਸਾਰੇ ਨਾਭੇ ਸ਼ਹਿਰ ਨੂੰ ਬਹੁਤ ਵੱਡਾ ਘਾਟਾ ਪਿਆ। ਵਿਆਹ ਵਗੈਰਾ ਤੋਂ ਆ ਰਹੇ ਸੀਗੇ ਜੀ ਪਟਿਆਲੇ ਤੋਂ, ਤੇ ਇੱਕ ਆਡੀ ਕਾਰ ਸੀਗੀ ਜਿਹੜੀ ਕਿ ਆਪਸ 'ਚ ਟਕਰਾ ਗਏ ਨੇ ਇਹ, ਇਹਨਾਂ ਦੀ ਉੱਥੇ ਮੌਤ ਹੋ ਗਈ।
ਆਡੀ ਕਾਰ ਨੇ ਅਟੈਕ ਕਰੀ ਹੈ, ਗੱਡੀਆਂ ਤੇ ਗੱਡੀਆਂ ਵੱਜ ਕੇ ਜਿਵੇਂ ਓਵਰਟੇਕ ਹੁੰਦਾ ਨਾ, ਉਵੇਂ ਇੱਕ ਡੈਥ ਹੋ ਗਈ ਉਹਨਾਂ ਦੀ।
ਬਹੁਤ ਵਾਕਈ ਬਹੁਤ ਦੁਖਦਾਈ ਘਟਨਾ ਇਹ। ਪ੍ਰਵੀਨ ਗੋਗੀ ਜੀ ਤੇ ਨੇਹਾ ਮਿੱਤਲ ਜੀ ਜਿਹੜੇ ਕਿ ਐਕਸੀਡੈਂਟ ਦੇ ਵਿੱਚ ਜਿਨ੍ਹਾਂ ਦੀ ਜਾਨ ਚਲੀ ਗਈ ਆ। ਬਹੁਤ ਵਧੀਆ ਪਰਿਵਾਰ ਸੀ, ਤੁਸੀਂ ਅਕਸਰ ਇਹਨਾਂ ਨੂੰ ਦੇਖਿਆ ਹੋਣਾ ਸ਼ਮਸ਼ਾਨ ਘਾਟ ਦੇ ਵਿੱਚ ਗੋਗੀ ਜੀ ਨੂੰ ਸੇਵਾ ਕਰਦੇ ਤੇ ਮੰਦਰਾਂ ਦੇ ਵਿੱਚ ਸੇਵਾ ਕਰਦੇ, ਜਿੱਥੇ ਵੀ ਕੋਈ ਲੋੜਵੰਦਾਂ ਨੂੰ ਲੋੜ ਹੁੰਦੀ ਸੀ ਮੂਹਰੇ ਹੋ ਕੇ ਸੇਵਾ ਕਰਦੇ ਸੀ। ਸੋ ਬੜਾ ਘਾਟਾ ਪਿਆ ਮੁਹੱਲੇ ਦੇ ਵਿੱਚ ਵੀ ਇਹਨਾਂ ਦਾ ਬਹੁਤ ਵਧੀਆ ਲੋਕਾਂ ਦੀ ਸੇਵਾ ਦੇ ਪ੍ਰਤੀ ਆਧਾਰ ਸੀਗਾ ਤੇ ਇਹਨਾਂ ਦੇ ਜਿਹੜੇ ਬੇਟੇ ਨੇ ਉਹ ਵੀ ਬਹੁਤ ਵਧੀਆ ਹੋਣਹਾਰ ਨੇ, ਕਿਉਂਕਿ ਬੜੇ ਚਿਰ ਤੋਂ ਸਾਡੇ ਜਥੇਬੰਦੀ ਨਾਲ ਜੁੜੇ ਹੋਏ ਸੀ, ਉਹ ਬੜੀ ਸੇਵਾ ਕਰੀ ਉਹਨਾਂ ਨੇ। ਸੋ ਵਾਕਈ ਬਹੁਤ ਵੱਡਾ ਸਾਡੇ ਮੁਹੱਲੇ ਨੂੰ ਕੀ ਸਾਰੇ ਨਾਭੇ ਸ਼ਹਿਰ ਨੂੰ ਬਹੁਤ ਵੱਡਾ ਘਾਟਾ ਪਿਆ ਇਹਦਾ।
ਇਹ ਕਿੱਥੋਂ ਕਿੱਥੋਂ ਜਾ ਰਹੇ ਸੀਗੇ?
ਪਤਾ ਲੱਗਿਆ ਜੀ ਕਾਰ?
ਇਹ ਮੇਰੇ ਖਿਆਲ 'ਚ ਕੋਈ ਪਾਰਟ ਵਿਆਹ ਵਗੈਰਾ ਤੋਂ ਆ ਰਹੇ ਸੀਗੇ ਜੀ ਪਟਿਆਲੇ ਤੋਂ, ਤੇ ਇੱਕ ਆਡੀ ਕਾਰ ਸੀਗੀ ਜਿਹੜੀ ਕਿ ਆਪਸ 'ਚ ਟਕਰਾ ਗਏ ਨੇ ਇਹ, ਇਹਨਾਂ ਦੀ ਉੱਥੇ ਮੌਤ ਹੋ ਗਈ।
ਤੇ ਦੂਜੇ ਆਡੀ ਕਾਰ ਵਾਲੇ ਦੀ ਵੀ ਹੋ ਗਈ?
ਹਾਂ, ਉਹਨਾਂ ਦੀ ਵੀ ਹੁਣ ਉਹਨਾਂ ਦੀ ਵੀ ਡੈਥ ਹੋ ਗਈ।
ਅਚਾਨਕ ਹੋਇਆ ਜੀ ਇਹ ਤਾਂ।
ਅੱਛਾ, ਕਿਵੇਂ ਹੋਇਆ ਹੈਗਾ, ਕਿੱਥੋਂ?
ਜਿਵੇਂ ਗੱਡੀ 'ਚ ਗੱਡੀ ਵੱਜੀ ਹੈ ਜੀ, ਉਹ ਦਰਖਤਾਂ 'ਚ ਵੱਜ ਗਈਆਂ ਗੱਡੀਆਂ ਦੋਏ।
ਹੂੰ। ਹੂੰ। ਹੂੰ।
ਉਹ ਮੌਕੇ ਤੇ ਆਡੀ ਕਾਰ ਵਾਲਾ ਅਟੈਕ ਕਰ ਰਿਹਾ ਜੀ।
ਅੱਛਾ।
ਆਡੀ ਕਾਰ ਨੇ ਅਟੈਕ ਕਰੀ ਹੈ, ਗੱਡੀਆਂ ਤੇ ਗੱਡੀਆਂ ਵੱਜ ਕੇ ਜਿਵੇਂ ਓਵਰਟੇਕ ਹੁੰਦਾ ਨਾ, ਉਵੇਂ ਇੱਕ ਡੈਥ ਹੋ ਗਈ ਉਹਨਾਂ ਦੀ।
ਮੌਕੇ ਤੇ ਕਿਹਦੀ ਕਿਹਦੀ ਡੈਥ ਹੋ ਗਈ ਸੀ?
ਮੌਕੇ ਤੇ ਜਿਹੜਾ ਉਹ ਦੂਜਾ ਤੀ, ਉਹਦੀ ਰਜਿੰਦਰ ਇਹ ਆਪਣੇ ਹਸਪਤਾਲ 'ਚ ਹੋਈ ਹੈ ਜੀ, ਸਿਵਲ ਹਸਪਤਾਲ 'ਚ।
ਹੂੰ।
ਦੂਜੇ ਦੀ ਉੱਥੇ ਹੋਈ ਹੈ ਜੀ ਕੋਲੰਬੀਆ 'ਚ।
ਅੱਛਾ।
ਹਾਂ ਜੀ। ਹੋਰ ਤਿੰਨ ਹੋ ਗਈਆਂ ਜੀ, ਇੱਕ ਆਡੀ ਕਾਰ ਵਾਲੇ ਦੀ ਜੀ, ਇੱਕ ਪਤੀ ਪਤਨੀ ਤੇ, ਇੱਕ ਦੀ ਕੋਲੰਬੀਆ 'ਚ ਹੋਈ ਹੈ ਡੈਥ, ਇੱਕ ਦੀ ਇੱਥੇ ਹੋਈ ਹੈ।
ਕਿੰਨੇ ਟੋਟਲ ਮੌਤਾਂ ਹੋਈਆਂ? ਹਾਂਜੀ। ਅੱਛਾ। ਤੇ ਹੁਣ ਕੀ ਫਰਦਰ ਕਾਰਵਾਈ ਕਰ ਰਹੇ?
ਕਾਰਵਾਈ ਸਾਰੀ ਆਉਣਗੇ ਇੰਚਾਰਜ ਸਾਹਿਬ, ਬਣਦੀ ਕਾਰਵਾਈ ਕਰਾਂਗੇ ਜੀ।
ਸੋ ਵਾਕਈ ਬਹੁਤ ਵੱਡਾ ਸਾਡੇ ਮੁਹੱਲੇ ਨੂੰ ਕੀ ਸਾਰੇ ਨਾਭੇ ਸ਼ਹਿਰ ਨੂੰ ਬਹੁਤ ਵੱਡਾ ਘਾਟਾ ਪਿਆ। ਵਿਆਹ ਵਗੈਰਾ ਤੋਂ ਆ ਰਹੇ ਸੀਗੇ ਜੀ ਪਟਿਆਲੇ ਤੋਂ, ਤੇ ਇੱਕ ਆਡੀ ਕਾਰ ਸੀਗੀ ਜਿਹੜੀ ਕਿ ਆਪਸ 'ਚ ਟਕਰਾ ਗਏ ਨੇ ਇਹ, ਇਹਨਾਂ ਦੀ ਉੱਥੇ ਮੌਤ ਹੋ ਗਈ।
ਆਡੀ ਕਾਰ ਨੇ ਅਟੈਕ ਕਰੀ ਹੈ, ਗੱਡੀਆਂ ਤੇ ਗੱਡੀਆਂ ਵੱਜ ਕੇ ਜਿਵੇਂ ਓਵਰਟੇਕ ਹੁੰਦਾ ਨਾ, ਉਵੇਂ ਇੱਕ ਡੈਥ ਹੋ ਗਈ ਉਹਨਾਂ ਦੀ।
ਬਹੁਤ ਵਾਕਈ ਬਹੁਤ ਦੁਖਦਾਈ ਘਟਨਾ ਇਹ। ਪ੍ਰਵੀਨ ਗੋਗੀ ਜੀ ਤੇ ਨੇਹਾ ਮਿੱਤਲ ਜੀ ਜਿਹੜੇ ਕਿ ਐਕਸੀਡੈਂਟ ਦੇ ਵਿੱਚ ਜਿਨ੍ਹਾਂ ਦੀ ਜਾਨ ਚਲੀ ਗਈ ਆ।
ਬਹੁਤ ਵਧੀਆ ਪਰਿਵਾਰ ਸੀ। ਤੁਸੀਂ ਅਕਸਰ ਇਹਨਾਂ ਨੂੰ ਦੇਖਿਆ ਹੋਣਾ ਸ਼ਮਸ਼ਾਨ ਘਾਟ ਦੇ ਵਿੱਚ ਗੋਗੀ ਜੀ ਨੂੰ ਸੇਵਾ ਕਰਦੇ ਤੇ ਮੰਦਰਾਂ ਦੇ ਵਿੱਚ ਸੇਵਾ ਕਰਦੇ, ਜਿੱਥੇ ਵੀ ਕੋਈ ਲੋੜਵੰਦਾਂ ਨੂੰ ਲੋੜ ਹੁੰਦੀ ਸੀ ਮੂਹਰੇ ਹੋ ਕੇ ਸੇਵਾ ਕਰਦੇ ਸੀ। ਸੋ ਬੜਾ ਘਾਟਾ ਪਿਆ ਮੁਹੱਲੇ ਦੇ ਵਿੱਚ ਵੀ ਇਹਨਾਂ ਦਾ ਬਹੁਤ ਵਧੀਆ ਲੋਕਾਂ ਦੀ ਸੇਵਾ ਦੇ ਪ੍ਰਤੀ ਆਧਾਰ ਸੀਗਾ ਤੇ ਇਹਨਾਂ ਦੇ ਜਿਹੜੇ ਬੇਟੇ ਨੇ ਉਹ ਵੀ ਬਹੁਤ ਵਧੀਆ ਹੋਣਹਾਰ ਨੇ, ਕਿਉਂਕਿ ਬੜੇ ਚਿਰ ਤੋਂ ਸਾਡੇ ਜਥੇਬੰਦੀ ਨਾਲ ਜੁੜੇ ਹੋਏ ਸੀ, ਉਹ ਬੜੀ ਸੇਵਾ ਕਰੀ ਉਹਨਾਂ ਨੇ। ਸੋ ਬਾਕੀ ਬਹੁਤ ਵੱਡਾ ਸਾਡੇ ਮੁਹੱਲੇ ਨੂੰ ਕੀ ਸਾਰੇ ਨਾਭੇ ਸ਼ਹਿਰ ਨੂੰ ਬਹੁਤ ਵੱਡਾ ਘਾਟਾ ਪਿਆ ਇਹਦਾ।
ਇਹ ਕਿੱਥੋਂ ਕਿੱਥੋਂ ਜਾ ਰਹੇ ਸੀਗੇ?
ਪਤਾ ਲੱਗਿਆ ਜੀ ਕਾਰ
ਇਹ ਮੇਰੇ ਖਿਆਲ 'ਚ ਕੋਈ ਪਾਰਟ ਵਿਆਹ ਵਗੈਰਾ ਤੋਂ ਆ ਰਹੇ ਸੀਗੇ ਜੀ ਪਟਿਆਲੇ ਤੋਂ, ਤੇ ਇੱਕ ਆਡੀ ਕਾਰ ਸੀਗੀ ਜਿਹੜੀ ਕਿ ਆਪਸ 'ਚ ਟਕਰਾ ਗਏ ਨੇ ਇਹ, ਇਹਨਾਂ ਦੀ ਉੱਥੇ ਮੌਤ ਹੋ ਗਈ।
ਤੇ ਦੂਜੇ ਆਡੀ ਕਾਰ ਵਾਲੇ ਦੀ ਵੀ ਹੋ ਗਈ?
ਹਾਂ, ਉਹਨਾਂ ਦੀ ਵੀ ਹੁਣ ਉਹਨਾਂ ਦੀ ਵੀ ਡੈਥ ਹੋ ਗਈ।
ਅਚਾਨਕ ਹੋਇਆ ਜੀ ਇਹ ਤਾਂ।
ਅੱਛਾ, ਕਿਵੇਂ ਹੋਇਆ ਹੈਗਾ, ਕਿੱਥੋਂ?
ਜਿਵੇਂ ਗੱਡੀ 'ਚ ਗੱਡੀ ਵੱਜੀ ਹੈ ਜੀ, ਉਹ ਦਰਖਤਾਂ 'ਚ ਵੱਜ ਗਈਆਂ ਗੱਡੀਆਂ ਦੋਏ। ਉਹ ਮੌਕੇ ਤੇ ਆਡੀ ਕਾਰ ਵਾਲਾ ਅਟੈਕ ਕਰ ਰਿਹਾ ਜੀ।
ਇੱਕ ਅੱਛਾ।
ਆਡੀ ਕਾਰ ਨੇ ਅਟੈਕ ਕਰੀ ਹੈ, ਗੱਡੀਆਂ ਤੇ ਗੱਡੀਆਂ ਵੱਜ ਕੇ ਜਿਵੇਂ ਓਵਰਟੇਕ ਹੁੰਦਾ ਨਾ, ਉਵੇਂ ਫਿਰ ਡੈਥ ਹੋ ਗਈ ਉਹਨਾਂ ਦੀ।
ਮੌਕੇ ਤੇ ਕਿਹਦੀ ਕਿਹਦੀ ਡੈਥ ਹੋ ਗਈ ਸੀ?
ਮੌਕੇ ਤੇ ਜਿਹੜਾ ਉਹ ਦੂਜਾ ਤੀ, ਉਹਦੀ ਰਜਿੰਦਰ ਇਹ ਆਪਣੇ ਹਸਪਤਾਲ 'ਚ ਹੋਈ ਹੈ ਜੀ, ਸਿਵਲ ਹਸਪਤਾਲ 'ਚ। ਦੂਜੇ ਦੀ ਉੱਥੇ ਹੋਈ ਹੈ ਜੀ ਕੋਲੰਬੀਆ 'ਚ।
ਅੱਛਾ।
ਹਾਂ ਜੀ। ਹੋਰ ਤਿੰਨ ਹੋ ਗਈਆਂ ਜੀ, ਇੱਕ ਆਡੀ ਕਾਰ ਵਾਲੇ ਦੀ ਜੀ, ਇੱਕ ਪਤੀ ਪਤਨੀ ਤੇ, ਇੱਕ ਦੀ ਕੋਲੰਬੀਆ 'ਚ ਹੋਈ ਹੈ ਡੈਥ, ਇੱਕ ਦੀ ਇੱਥੇ ਹੋਈ ਹੈ।
ਕਿੰਨੇ ਟੋਟਲ ਮੌਤਾਂ ਹੋਈਆਂ? ਹਾਂਜੀ। ਅੱਛਾ। ਤੇ ਹੁਣ ਕੀ ਫਰਦਰ ਕਾਰਵਾਈ ਕਰ ਰਹੇ ਹੋ?
ਕਾਰਵਾਈ ਸਾਰੀ ਆਉਣਗੇ ਇੰਚਾਰਜ ਸਾਹਿਬ, ਬਣਦੀ ਕਾਰਵਾਈ ਕਰਾਂਗੇ ਜੀ।